Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਿਵਾਲਾ ਪੰਡਿਤ ਜੈ ਦਿਆਲ ਟਰਸਟ ਘਾਹ ਮੰਡੀ ਮੰਦਿਰ ਨਵਾਂਸ਼ਹਿਰ ਵਿਖੇ, ਜਿੱਥੇ ਕਿ ਸ਼੍ਰੀ ਰਾਮਾਇਣ ਕਥਾ ਅਤੇ ਭਗਤੀ ਗਿਆਨ ਯੱਗ ਜਿਹੜਾ ਮਿਤੀ 1 ਫਰਵਰੀ ਦਿਨ ਸ਼ਨੀਵਾਰ ਤੋਂ ਲੈ ਕੇ 9 ਫਰਵਰੀ ਤੱਕ ਹੋ ਰਿਹਾ ਹੈ। ਇਹਦਾ ਸਮਾਂ ਜਿਹੜਾ 3 ਵਜੇ ਤੋਂ ਸ਼ਾਮ 6 ਵਜੇ ਤੱਕ ਹੋਵੇਗਾ। ਸੋ ਇਸ ਦੇ ਜਿਹੜਾ ਕਥਾ ਵਿਆਸ ਨੇ ਪਰਮ ਪੂਜੀਏ ਸਵਾਮੀ ਸੁਤੰਤਰਤਾ ਨੰਦ ਜੀ ਮਹਾਰਾਜ ਸਰਸਵਤੀ ਜੀ, ਉਹ ਕਰਨਗੇ ਤੇ ਸੰਕੀਰਤਨ ਹਰ ਰੋਜ਼ ਜਿਹੜਾ ਸਾਧਵੀ ਭੋਲੀ ਮਾਤਾ ਜੀ ਦੁਆਰਾ ਕੀਤਾ ਜਾਏਗਾ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸੋ ਮੰਦਿਰ ਦੇ ਜਿਹੜੇ ਸੇਵਾਦਾਰ ਸ਼੍ਰੀ ਅਸ਼ੋਕ ਵਰਮਾ ਜੀ, ਉਹਨਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। सब प्रभु प्रेमियों ਨੂੰ सूचित किया जाता है कि श्री मर्यादा पुरुषोत्तम राम जी की श्री राम कथा का भव्य आयोजन जो है शिवाला पंडित जयदयाल घास मंडी मंदिर में, जो नया हाल दिव्य संत कुटीर जिसका नाम रखा गया है, उस हाल में कथा होने जा रही है, जो कि हमारे परम श्रद्धेय पूज्य श्री स्वतंत्रानंद जी सरस्वती महाराज जी ऋषिकेश से आकर के राम कथा के व्यास हैं, राम कथा का गुणगान करेंगे और उनके साथ साध्वी माता जी वो आकर के वृंदावन से जो हैं वो आएंगे, कीर्तन करेंगे, अपना कीर्तन बखान करेंगे, प्रभु का गुणगान करेंगे। तो आपने सबने शिवाला पंडित जयदल घास मंडी मंदिर में इस राम कथा की गंगा की डुबकी लगानी है गंगा में। और 1 तारीख को जो कलश यात्रा है वो इसी मंदिर से, शिवाला पंडित जयदल घास मंडी मंदिर से चलेगी, जो कि शहर के मुख्य बाजारों से होती हुई आर्य समाज रोड, राजा मोहल्ला, कोठी रोड, गीता भवन रोड, रामशरणम चौक, देबे की चक्की से होती हुई श्री वाल्मीकि मोहल्ला के मंदिर से आगे से होती हुई बाबा बालकनाथ मंदिर से के आगे से होकर और चौड़ी सड़क के होते हुए बाबा बालकनाथ की बैक साइड मंदिर के वापस मंदिर में पहुंचेगी। तो सबने 1 फरवरी दिन शनिवार को ठीक 10 बजे शिवाला पंडित जयदल घास मंडी मंदिर में पहुंचना है। तो शिवाला पंडित जयदल ट्रस्ट मंदिर घास मंडी आप सबका बहुत ही ऋणी है और ये आपकी ही कृपा से, सब भक्तों की कृपा से ही राम कथा का आयोजन, भव्य आयोजन होने जा रहा है, जो कि इस मंदिर में आपको एक नई चीज़ मिलेगी। नया दिव्य संत कुटीर का जो भवन बनाया गया है, मंदिर ऊपर हाल बना हुआ है, उसमें कथा का आयोजन सारा होगा। तो सबने अपने मंदिर में आना है। समय 3 बजे से लेकर 6 बजे तक है कथा का समय जो है, 3 बजे से लेकर 6 बजे तक। तो ज़रूर पहुंचना है। पहले कलश यात्रा में पहुंचना है, उसके बाद शाम को 3 बजे से 6 बजे तक जो कथा का आयोजन होगा, उसके बाद भंडारा रोजाना 9 दिन चलेगा। तो 9 तारीख को ये कथा का विश्राम होगा, जो कि हमारे 9 तारीख को हम 30वां वार्षिक मूर्ति स्थापना दिवस जो है मनाते हैं, वो उस दिन मनाया जाएगा। धन्यवाद बहुत बहुत। जय श्री राम, जय श्री राम, जय श्री राम।
Next ਹੈ 200 meter race. ਦੇ ਬੱਚਿਆਂ ਵਾਸਤੇ ਅਲੱਗ ਤੋਂ ਅਸੀਂ ਅੱਜ
ਪੰਜਾਬ ਦਾ ਸਭ ਤੋਂ ਅਮੀਰ ਖਿੱਤਾ ਦੁਆਬਾ ਹੈ। ਦੁਆਬੇ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਪਿੰਡ ਕਰੀਹਾ ਕਿਸੇ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਮਾਡਲ ਸਕੂਲ ਦਾ ਦਰਜਾ ਦੇਣ ਵਾਸਤੇ ਸਕੂਲ ਮੈਨੇਜਮੈਂਟ ਕਮੇਟੀ, ਸਮੂਹ ਗ੍ਰਾਮ ਪੰਚਾਇਤ, NRI ਵੀਰ ਅਤੇ ਨਗਰ ਨਿਵਾਸੀ ਇਸ ਕੰਮ ਲਈ ਯਤਨਸ਼ੀਲ ਹਨ, ਜੋ ਕਿ ਸਰਦਾਰ ਕੁਲਵਿੰਦਰ ਸਿੰਘ ਜੌਹਲ ਜੀ ਦੀ ਯਾਦ ਵਿੱਚ ਉਹਨਾਂ ਦਾ ਪਰਿਵਾਰ ਜੋ ਕਿ ਅਮਰੀਕਾ ਵਿੱਚ ਰਹਿ ਰਿਹਾ ਹੈ, ਉਹਨਾਂ ਨੇ ਛੇਵੀਂ ਤੋਂ ਲੈ ਕੇ 12ਵੀਂ ਤੱਕ ਦੇ ਵਿਦਿਆਰਥੀਆਂ ਲਈ ਇੱਕ ਸਕਾਲਰਸ਼ਿਪ ਸਕੀਮ ਸ਼ੁਰੂ ਕੀਤੀ ਹੈ, ਜੋ ਕਿ 1 ਲੱਖ ਤੋਂ ਵੱਧ ਇਨਾਮੀ ਰਾਸ਼ੀ ਰੱਖੀ ਗਈ ਹੈ।
ਆਪਣੇ ਸਕੂਲ ਦਾ ਜੋ ਮੇਨ ਗੇਟ ਹੈ, ਉਹਦੇ ਸੁੰਦਰੀਕਰਨ ਵਾਸਤੇ ਕੀਤੇ ਗਏ ਯਤਨ, ਕਲਾਸਰੂਮਾਂ ਦਾ ਸੁੰਦਰੀਕਰਨ ਅਤੇ ਆਧੁਨਿਕੀਕਰਨ, ਉਹਦੇ ਵਿੱਚ ਪ੍ਰੋਜੈਕਟ ਤਕਨੀਕ ਰਾਹੀਂ ਪੜ੍ਹਾਈ, CCTV ਕੈਮਰੇ ਦੀ ਨਿਗਰਾਨੀ, ਟਾਇਲਸ, ਸਭ ਤੋਂ ਟੌਪ ਕਲਾਸ ਫਰਨੀਚਰ, ਬਰਾਂਡਿਆਂ ਦੀ ਸਭ ਤੋਂ ਟੌਪ ਕਲਾਸ ਦੀ ਜੋ ਫਰਨੀਚਰ ਹੈ, ਰੰਗ ਰੋਗਨ ਅਤੇ ਪ੍ਰੇਅਰ ਦੇ ਵਾਸਤੇ ਸ਼ੈੱਡ ਦਾ ਪ੍ਰਬੰਧ ਅਤੇ ਸਟੇਜ ਦਾ ਪ੍ਰਬੰਧ, ਮਿਡ ਡੇ ਮੀਲ ਵਾਸਤੇ ਇੱਕ ਜਿਹੜਾ ਹਾਲ ਕਮਰਾ ਹੈ ਉਹਦਾ ਸੁੰਦਰੀਕਰਨ, ਇੱਕ ਅਤਿ ਆਧੁਨਿਕ ਤਕਨੀਕਾਂ ਨਾਲ ਜੋ ਲੈਸ ਹੈ, ਮੀਟਿੰਗ ਹਾਲ ਤੇ ਸਕੂਲ ਦੇ ਵਿਹੜੇ ਦੇ ਵਿੱਚ ਇੰਟਰਲੋਕ ਦਾ ਕੰਮ ਤੇ ਜਿਮ ਹਾਲ ਦੇ ਵਿੱਚ ਜਿਮ ਦਾ ਸਮਾਨ ਅਤੇ ਹੋਰ ਜੋ ਵੀ ਕੰਮ ਹੋਵੇ, ਉਹ ਸਾਰੇ ਕੰਮ NRI ਵੀਰ, ਸਮੂਹ ਨਗਰ ਨਿਵਾਸੀ ਔਰ ਪ੍ਰਿੰਸੀਪਲ ਸਾਹਿਬ ਦੀ ਯੋਗ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਗੇ ਵਧ ਰਹੇ ਹਨ। ਤੇ ਇਸੇ ਹੀ ਲੜੀ ਤਹਿਤ ਬੱਚਿਆਂ ਦੇ ਸਰੀਰਕ ਵਿਕਾਸ ਵਾਸਤੇ ਆਸਟਰੀਆ ਨਿਵਾਸੀ ਸ਼੍ਰੀ ਨਰੇਸ਼ ਜੱਸਲ ਜੀ, ਉਹਨਾਂ ਨੇ ਇਸ ਕੰਮ ਨੂੰ ਅੱਗੇ ਵਧਾਉਣ ਲਈ ਇੱਕ ਦਿਨਾ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਇਹਦੇ ਵਿੱਚ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਅਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੇ ਐਲਾਨ ਵੀ ਕੀਤਾ, ਜੋ ਬੱਚਾ ਰਾਸ਼ਟਰੀ ਪੱਧਰ ਤੇ ਪ੍ਰਾਪਤੀਆਂ ਕਰੇਗਾ, ਉਹਨੂੰ ਵੱਡੀ ਇਨਾਮੀ ਰਾਸ਼ੀ ਦੇ ਨਾਲ ਵੀ ਸਨਮਾਨਿਤ ਕੀਤਾ ਜਾਵੇਗਾ। ਇਸ ਲੜੀ ਦੇ ਵਿੱਚ ਗ੍ਰਾਮ ਪੰਚਾਇਤ ਜੋ ਕਿ ਪਿੰਡ ਕਰੀਹਾ ਦੇ ਸਹਿਯੋਗ ਵਿੱਚ ਸ਼੍ਰੀ ਨਰੇਸ਼ ਕੁਮਾਰ ਆਸਟਰੀਆ, ਸ਼੍ਰੀ ਦਿਨੇਸ਼ ਕੁਮਾਰ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਮਹਿੰਦਰ ਸਿੰਘ ਜੌਹਲ, ਸ਼੍ਰੀ ਭਾਗਮਲ ਪੰਚ ਸਾਹਿਬ, ਸ਼੍ਰੀ ਦੇਸਰਾਜ ਜੱਸਲ ਜੀ, ਸੁਰਜੀਤ ਕੁਮਾਰ ਜੀ, ਪ੍ਰਿੰਸੀਪਲ ਰਣਜੀਤ ਕੌਰ ਜੀ, ਸਰਪੰਚ ਸ਼੍ਰੀਮਤੀ ਪਿੰਕੀ ਜੱਸਲ, ਮਨਜੀਤ ਕੌਰ ਸਾਬਕਾ ਪੰਚ, ਗੁਰਪ੍ਰੀਤ ਕੌਰ, ਦਲਜੀਤ ਕੌਰ, ਸੁਖਦੀਪ ਕੌਰ ਜੀ, ਸ਼੍ਰੀਮਤੀ ਊਸ਼ਾ ਰਾਣੀ ਜੀ, ਮਨਜੀਤ ਕੌਰ ਜੀ, ਸੰਦੀਪ ਕੌਰ ਜੀ, ਇਹ ਸਾਰੇ ਇਸ ਵੱਡੇ ਯੋਗਦਾਨ ਵਿੱਚ ਸ਼ਾਮਲ ਸਨ ਅਤੇ ਬੱਚਿਆਂ ਨੂੰ ਇਹਨਾਂ ਨੇ ਆਪਣੇ ਹੱਥੀਂ ਇਨਾਮ ਵੀ ਤਕਸੀਮ ਕੀਤੇ। ਔਰ ਇਸ ਸਾਰੇ ਕੰਮ ਲਈ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਜੋ ਸਟਾਫ ਆ, ਉਹਨੇ ਉਹਦੇ ਯੋਗਦਾਨ ਦੇ ਨਾਲ ਹੀ ਸਫਲ ਹੋਇਆ ਹੈ। ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ, ਗ੍ਰਾਮ ਪੰਚਾਇਤ ਦਾ ਬਹੁਤ ਧੰਨਵਾਦ ਤੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਧੰਨਵਾਦ ਜੀ। Thank you.
ਮੁੱਖ ਮਹਿਮਾਨ ਜੀ ਦੇ ਸੰਦੇਸ਼ ਤੋਂ ਬਾਅਦ ਮਾਰਚ ਪਾਸਟ ਹੋਣਾ ਹੈ, ਜਿਹਦੇ ਵਿੱਚ ਵੱਖ-ਵੱਖ ਟੁਕੜੀਆਂ ਡੀਐਸਪੀ ਸ਼੍ਰੀ ਸ਼ਹਿਬਾਜ਼ ਸਿੰਘ ਦੀ ਅਗਵਾਈ ਵਿੱਚ ਮਾਰਚ ਪਾਸਟ ਕਰਨੀਆਂ। ਸਲਾਮੀ ਮੰਚ ਵੱਲ ਵਧਦੇ ਹੋਏ ਡੀਐਸਪੀ ਸ਼ਹਿਬਾਜ਼ ਸਿੰਘ ਦੀ ਅਗਵਾਈ ਵਿੱਚ ਸਮੁੱਚੀ ਪਰੇਡ। ਪਹਿਲੀ ਟੁਕੜੀ ਅਗਵਾਈ ਕਰ ਰਹੇ ਨੇ ਪੰਜਾਬ ਪੁਲਿਸ ਸਰਬਜੀਤ ਸਿੰਘ ਏਐਸਆਈ। ਦੂਸਰੀ ਟੁਕੜੀ ਪੰਜਾਬ ਪੁਲਿਸ ਦੀ ਅਗਵਾਈ ਕਰ ਰਹੇ ਨੇ ਏਐਸਆਈ ਪ੍ਰਵੀਨ ਕੁਮਾਰ। ਜ਼ਿਲ੍ਹਾ ਮਹਿਲਾ ਪੁਲਿਸ ਦੀ ਤੀਸਰੀ ਟੁਕੜੀ ਏਐਸਆਈ ਅਮਰਜੀਤ ਕੌਰ ਦੀ ਅਗਵਾਈ ਵਿੱਚ। ਉਹਨਾਂ ਤੋਂ ਬਾਅਦ ਕਿਰਪਾਲ ਸਾਗਰ ਅਕੈਡਮੀ ਰਾਜਵੀਰ ਸਿੰਘ ਐਨਸੀਸੀ ਦੀ ਟੁਕੜੀ। ਐਨਸੀਸੀ ਜਵਾਹਰ ਨਵੋਦਿਆ ਵਿਦਿਆਲਿਆ, ਅਗਵਾਈ ਕਰ ਰਹੇ ਨੇ ਕਿਰਨਦੀਪ ਕੌਰ। ਉਹਨਾਂ ਤੋਂ ਬਾਅਦ ਫਜ਼ਲ ਧੂਣਾ ਬਖੇਰਦਾ ਹੋਇਆ ਕੇਸਰੀ ਪਬਲਿਕ ਸਕੂਲ ਦਾ ਬੈਂਡ।
26 ਜਨਵਰੀ ਨੂੰ ਗਣਤੰਤਰ ਦਿਵਸ ਪੂਰੇ ਦੇਸ਼ ਵਿੱਚ ਹੀ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਨਗਰ ਵਿਖੇ ਵੀ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਣਾ ਹੈ ਤੇ ਮਾਨਯੋਗ ਮਹਿੰਦਰ ਭਗਤ ਜੀ ਜਿਹੜੇ ਚੀਫ ਗੈਸਟ ਨੇ, ਉਹ ਆ ਰਹੇ ਨੇ ਤੇ ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਸਾਰਾ ਅਰੇਂਜਮੈਂਟ ਪੁਖਤਾ ਕਰ ਲਿਆ ਗਿਆ ਹੈ। ਮਾਨਯੋਗ ਐਸਐਸਪੀ ਸਾਹਿਬ ਨਾਲ ਖੜ੍ਹੇ ਨੇ, ਸੁਰੱਖਿਆ ਦੇ ਪੂਰੇ ਇੰਤਜ਼ਾਮਾਤ ਨੇ ਤੇ ਕੈਮਰੇ ਵਗੈਰਾ ਲਗਾ ਦਿੱਤੇ ਗਏ ਨੇ ਤੇ ਆਸ ਕਰਦੇ ਹਾਂ ਕਿ ਜਿਹੜਾ 26 ਜਨਵਰੀ ਬੜੇ ਧੂਮ-ਧਾਮ ਨਾਲ ਮਨਾਇਆ ਜਾਏਗਾ। ਧੰਨਵਾਦ।
ਕਿੰਨੇ ਵਜੇ ਸਰ ਆਮਦ ਹੋਊਗੀ ਸਰ ਪੂਰੀ ਲੰਮਾ?
ਉਹੀ ਜਿਹੜਾ ਟਾਈਮ ਹੈ, 9:55 ਤੇ ਆਉਣਾ, 10 ਵਜੇ ਜਿਹੜਾ ਹੈਗਾ ਝੰਡਾ ਲਹਿਰਾਇਆ ਜਾਏਗਾ। ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਤੇ ਸਨਮਾਨ ਕੀਤਾ ਜਾਏਗਾ ਸ਼ਹੀਦ ਪਰਿਵਾਰਾਂ ਦਾ।
ਬਸ ਇੰਨਾ ਕੁ ਹੈ।
ਠੀਕ ਹੈ ਸਰ। 26 ਜਨਵਰੀ ਸਰ ਕਿੰਨਾ ਕੁ ਤਿਆਰੀਆਂ ਹੈ ਸਰ?
26 ਜਨਵਰੀ ਦੇ ਸੰਬੰਧ ਵਿੱਚ ਅਸੀਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਸਾਡੀ ਉਸ ਦਿਨ 400 ਦੇ ਕਰੀਬ ਜਿਹੜੀ ਫੋਰਸ ਹੈਗੀ ਉਹ ਲੱਗੀ ਹੈ। ਉਹਦੇ ਵਿੱਚ 8 ਜੀਓਜ਼ ਨੇ ਅਤੇ 2 SP ਸਾਹਿਬਾਨ ਵੀ ਨੇ। ਅਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਨਾਲ ਅਸੀਂ ਸ਼ਹਿਰ ਦੇ ਵਿੱਚ ਨਾਕਾਬੰਦੀ ਵੀ ਕਰਾਂਗੇ। ਅਤੇ ਇਹ 26 ਜਨਵਰੀ ਦੇ ਸੰਬੰਧ ਵਿੱਚ ਸਾਡੇ ਵੱਲੋਂ ਜਿਹੜਾ ਹੈਗਾ, ਜਿਹੜੇ ਕੋਈ ਹੋਰ ਕ੍ਰਿਮੀਨਲ ਐਲੀਮੈਂਟਸ ਨੇ ਜਾਂ ਸਨੈਚਰਸ ਨੇ ਜਾਂ ਬੇਲ ਆਊਟਸ ਨੇ, ਉਹਨਾਂ ਦੀ ਅਸੀਂ ਚੈਕਿੰਗ ਵੀ ਕਰ ਰਹੇ ਹਾਂ। ਜਿਹੜੀ POs ਨੇ ਉਹਨਾਂ 'ਤੇ ਵੀ ਰੇਡ ਚੱਲ ਰਹੇ ਨੇ। ਤਾਂ ਅਸੀਂ ਬਿਲਕੁਲ ਜਿਹੜਾ ਹੈਗਾ ਇਹਨੂੰ ਪੀਸਫੁਲੀ ਕਰਵਾਵਾਂਗੇ।
ਸਰ, 26 ਜਨਵਰੀ ਟਰੈਕਟਰ ਮਾਰਚ ਵੀ ਕੀਤਾ ਜਾ ਰਿਹਾ ਹੈ ਕਿਸਾਨ ਮੋਰਚਾ ਵੱਲੋਂ ਤੋਂ, ਉਸ ਲਈ ਕਿੱਦਾਂ ਤਿਆਰ ਹੈ ਸਰ?
ਇੱਥੇ ਹਜੇ ਤੱਕ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਬਟ ਜੇ ਕੋਈ ਹੋਏਗਾ ਅਸੀਂ ਅਕੋਰਡਿੰਗਲੀ ਅਰੇਂਜਮੈਂਟ ਕਰ ਲਾਂਗੇ।
ਆਪਾਂ ਪਿੰਡ ਸੋਨੇ ਤੋਂ ਤੇ ਇਹ ਜਿਹੜਾ ਖੇਡ ਮੇਲਾ ਕਰਵਾਇਆ ਗਿਆ, ਇਹ ਬਾਹਰਲੇ NRI ਭਰਾਵਾਂ ਦੇ ਸੰਯੋਗ ਨਾਲ ਤੇ ਸਰਪੰਚ ਸੁਰਜੀਤ ਕੌਰ ਜੌਹਲ ਦੀ ਰਹਿਨੁਮਾਈ ਤੇ ਪੰਚਾਇਤ ਦੀ ਰਹਿਨੁਮਾਈ ਦਾ ਮੁਤਾਬਕ ਤੇ ਇਹ ਬਹੁਤ ਵਧੀਆ ਫੁੱਟਬਾਲ ਦਾ ਮੈਚ ਇਹਦੇ ਵਿੱਚ ਲਾਇਆ ਗਿਆ। ਲੰਗਰ ਪਾਣੀ ਦੀ ਬਾਹਰੋਂ ਸੇਵਾ ਬਹੁਤ ਵਧੀਆ ਹੋਈ ਆ ਤੇ ਸਾਰੇ ਪਲੇਅਰ ਵੀ ਬਹੁਤ ਵਧੀਆ ਤੇ ਢੰਗ ਨਾਲ ਖੇਡੇ ਗਏ ਆ। ਅਸੀਂ ਸਾਰੇ ਆਏ ਮਹਿਮਾਨਾਂ ਦਾ, ਫੁੱਟਬਾਲ ਟੀਮਾਂ ਆਈਆਂ ਦਾ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਗੁਰਪਾਲ ਸਿੰਘ ਜੌਹਲ ਤੇ ਗੁਰਬਾਜ ਸਿੰਘ ਜੌਹਲ, ਦੀਦਾਰ ਸਿੰਘ ਤੇ ਸਾਡੇ ਪਿੰਡ ਦੇ ਪੰਚ ਸਰਪੰਚ ਦਾ ਵੀ ਤੇ ਸੁਖਦੇਵ ਸਿੰਘ ਸੁੱਖਾ ਤੇ ਅਰਸ਼ਦੀਪ ਸਿੰਘ ਤੇ ਬਾਕੀ ਹੋਰ ਸਾਰੇ ਨਗਰ ਦਾ, ਸਮੂਹ ਨਗਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਨਮਾਨ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਸੋਨਾ ਪਿੰਡ ਹੈ, ਵੱਡੀ ਰੌਣਕ ਜਿਹੜੀ ਲੱਗੀ ਹੋਈ ਹੈ, ਬੱਚਿਆਂ ਦੇ ਮੈਚ ਹੈ। ਪਹਿਲੇ ਦਿਨ ਤੋਂ ਜਿਹੜੇ ਵੱਡੀਆਂ ਰੌਣਕਾਂ ਲੱਗੀਆਂ, ਵਿਆਹ ਜਿੰਨਾ ਚਾਅ ਜਿਹਾ ਚੜ੍ਹਿਆ ਹੋਇਆ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜਿਹੜਾ ਰਸ਼ ਹੈ, ਇਹ ਦੱਸਦਾ ਕਿ ਹਾਂ ਵੀ ਜਿਹੜੇ ਪਿੰਡ ਵਾਲੇ ਬੱਚਿਆਂ ਦੇ ਉਤਸ਼ਾਹ ਹੈ। ਚੰਗੀ ਗੱਲ, ਬਹੁਤ ਚੰਗਾ ਲੱਗਦਾ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਈਦਾ ਕਿ ਜਿਹੜੇ ਨੌਜਵਾਨ ਬੱਚੇ ਆ ਨਸ਼ਿਆਂ ਤੋਂ ਦੂਰ ਹੈ, ਇਹਨਾਂ ਖੇਡਾਂ ਨਾਲ ਜੁੜੇ ਹੋਏ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਪੂਰੇ ਪੰਜਾਬ ਦੇ ਵਿੱਚ ਸਾਰੇ ਇੱਕ ਪਿੰਡਾਂ ਦੇ ਵਿੱਚ ਇੱਥੇ ਵੱਡੇ ਵੱਡੇ ਖੇਡ ਮੇਲੇ ਹੋਣ, ਸਾਡੇ ਨੌਜਵਾਨ ਇਹਨਾਂ ਖੇਡ ਮੇਲਿਆਂ ਵਿੱਚ ਆਪਣਾ ਆਪਣਾ ਯੋਗਦਾਨ ਪਾਉਣ ਤੇ ਸਾਡਾ ਜਿਹੜਾ ਪੰਜਾਬ ਹੈ ਨਸ਼ਿਆਂ ਤੋਂ ਮੁਕਤ ਹੋਵੇ।
ਤੁਹਾਡੇ ਪਿੰਡ ਟੂਰਨਾਮੈਂਟ ਹੋ ਰਿਹਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਠੀਕ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਨਿਆਣਿਆਂ ਨੂੰ ਉਤਸ਼ਾਹ ਹੁੰਦਾ ਜੀ, ਬੱਚੇ ਨਸ਼ੇ ਪਾਣੀ ਤੋਂ ਬਚੇ ਰਹੂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਖੁਸ਼ੀ ਦੀ ਗੱਲ ਆ ਜੀ। ਹਰ ਸਾਲ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਪਿੰਡ ਦੀ ਪੰਚਾਇਤ ਵੱਲੋਂ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਧੰਨਵਾਦੀ ਹਾਂ ਇਹਨਾਂ ਦੇ ਸਾਰਿਆਂ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਰੰਗਲਾ ਪੰਜਾਬ ਸਾਰੇ ਪਿੰਡ ਸੋਹਾਣਾ ਤੇ ਬਾਹਰ ਦੇ ਵਾਸੀਆਂ ਨੂੰ ਦਿਖ ਰਿਹਾ ਹੈ, ਇਹ ਜੋ ਅੱਜ ਟੂਰਨਾਮੈਂਟ ਹੋ ਰਿਹਾ, ਇਹ 28ਵਾਂ ਟੂਰਨਾਮੈਂਟ ਗੁਰੂ ਅੰਗਦ ਦੇਵ ਜੀ ਦੇ ਫਲਕ ਹੋ ਰਿਹਾ। ਇਸ ਟੂਰਨਾਮੈਂਟ ਦੇ ਵਿੱਚ ਜੋ NRI ਬਾਹਰਲੇ ਬੰਦਿਆਂ ਨੇ ਇਹੋ ਜਿਹਾ ਸਹਿਯੋਗ ਦਿੱਤਾ, ਜਿੱਦਾਂ ਘਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਖੁਸ਼ੀ ਆਈ ਹੁੰਦੀ ਹੈ। ਇਹ ਖੁਸ਼ੀ ਵੀ ਇਸ ਤਰ੍ਹਾਂ ਆਈ ਆ ਜਿਸ ਤਰ੍ਹਾਂ ਅੱਜ ਤੱਕ ਪੰਚਾਇਤਾਂ ਤਾਂ ਆਈਆਂ ਗਈਆਂ, ਚਲ ਗਈਆਂ, ਆਉਂਦੀਆਂ, ਉਹਨਾਂ ਨੂੰ ਲੱਗੀ ਜਾਂਦਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ।
ਆ ਜੋ ਹੁਣ ਫਿਲਹਾਲ ਨਵੀਂ ਪੰਚਾਇਤ ਆਈ ਆ, ਇਹ ਇੱਕ ਨਵਾਂ ਸੁਪਨਾ ਆਇਆ।
ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।
ਇਹ ਸੁਪਨੇ ਦੇ ਮੁਤਾਬਕ।